ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਂਹਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਫੇਰ ਛੋਲੀਆ। ਤੁਸੀਂ ਕਹੋਗੇ ਕਿ ਬਾਰ-ਬਾਰ ਛੋਲੀਏ ਦੀ ਵੀਡੀਓ ਬਣਾਉਂਦੇ ਆ। ਛੋਲੀਆ ਅਸੀਂ ਬਹੁਤ ਖਾਂਦੇ ਆ, ਸਾਡੇ ਘਰ ਵਿੱਚ ਬਹੁਤ ਲਾਈਕ ਕਰਦੇ ਆ। ਤੇ ਆਪਾਂ ਰੈਸਪੀ ਤੇ ਵੱਖਰੀ ਵੱਖਰੀ ਬਣਾਉਂਦੇ ਆ ਨਾ। ਪਹਿਲਾਂ ਆਪਾਂ ਚਟਣੀ ਬਣਾਈ ਸੀ ਇਹਨਾਂ ਦੇ ਪੱਤਿਆਂ ਦੀ, ਉਹ ਵੀਡੀਓ ਤੇ ਪਾਈ। ਫਿਰ ਆਪਾਂ ਸਬਜ਼ੀ ਬਣਾਈ ਸੀ ਛੋਲਿਆਂ ਦੀ। ਆ ਵੇਖੋ, ਆਪਾਂ ਛੋਲੇ ਕੱਢ ਰਹੇ ਆ, ਕੁਛ ਕੱਢ ਲਏ ਆ ਤੇ ਕੁਛ ਆਪਾਂ ਕੱਢ ਰਹੇ ਆ, ਥੋੜੇ ਕੁ ਰਹਿ ਗਏ ਆਪਣੇ ਕੱਢਣ ਵਾਲੇ। ਤੇ ਇਹਨਾਂ ਦੇ ਅੱਜ ਆਪਾਂ ਬਣਾਵਾਂਗੇ ਚੌਲ। ਚਲੋ ਆਪਾਂ ਛੋਲੇ ਕੱਢ ਲਏ, ਹਰੇ ਹਰੇ ਵੱਖਰੇ ਕੀਤੇ ਆ ਤੇ ਆਪਾਂ ਜਿਹੜੇ ਪੀਲੇ ਆ ਇਹ ਵੱਖਰੇ ਕਰਦੇ ਆ ਪਏ ਆ, ਪੱਕੇ ਆ। ਇਹ ਆਪਾਂ ਬੱਚਿਆਂ ਨੂੰ ਲੂਣ ਪਾ ਕੇ ਤਵੇ ਤੇ ਭੁੰਨ ਕੇ ਦਵਾਂਗੇ ਤੇ ਇਹ ਬਹੁਤ ਟੇਸਟੀ ਬਣਦੇ ਆ। ਇਹ ਤੁਸੀਂ ਵੀ ਪੱਕੇ ਪੱਕੇ ਤਵੇ ਤੇ ਭੁੰਨ ਕੇ ਵੇਖਿਓ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ, ਬਹੁਤ ਸਵਾਦ ਹੁੰਦੇ ਆ। ਇਹ ਨਾ ਬਾਲਣ ਦੇ ਨਾਲ ਭੁੰਨ ਕੇ, ਵੈਸੇ ਹੀ ਥੱਲੇ ਧੂੰਆਂ ਬਾਲ ਕੇ ਤੇ ਇਹਨਾਂ ਨੂੰ ਵਿੱਚ ਭੁੰਨਿਆ ਜਾਵੇ, ਫਿਰ ਇਹਨਾਂ ਨੂੰ ਹੋਲਾਂ ਬੋਲਦੇ ਆ। ਤੇ ਛੋਲੀਆ ਅਸੀਂ ਬਹੁਤ ਖਾਂਦੇ, ਛੋਲੀ ਦਾ ਸੀਜ਼ਨ ਚੱਲ ਰਿਹਾ, ਚੰਗਾ ਹੁੰਦਾ। ਸੀਜ਼ਨ ਦੀ ਸਬਜ਼ੀ ਖਾਣੀ ਬਹੁਤ ਵਧੀਆ ਹੁੰਦੀ ਆ। ਸੀਜ਼ਨ ਦੀ ਸਬਜ਼ੀ ਖਾਇਆ ਕਰੋ। ਹੁਣ ਇਹ 10 ਦਿਨ ਇਹਦਾ ਸੀਜ਼ਨ ਆ, ਆਪਾਂ ਬਹੁਤ ਬਣਾਉਂਦੇ ਆ, ਚਾਹੇ ਚੌਲਾਂ ਦੇ ਰੂਪ 'ਚ, ਚਾਹੇ ਚਟਨੀ ਦੇ ਰੂਪ 'ਚ, ਚਾਹੇ ਭੁਰਜੀ ਦੇ ਰੂਪ 'ਚ, ਚਾਹੇ ਸਬਜ਼ੀ ਦੇ ਰੂਪ 'ਚ। ਤੇ ਆ ਲਓ ਜੀ, ਛੋਲੀਆ ਆਪਾਂ ਸਾਰਾ ਕੱਢ ਲਿਆ ਵਾ। ਇਹਦੇ ਆਪਾਂ ਬਣਾਵਾਂਗੇ ਅੱਜ ਚੌਲ। ਚੌਲਾਂ ਵਿੱਚ ਆਪਾਂ ਪਾਵਾਂਗੇ, ਤਿੰਨ ਚਾਰ ਗੰਢੇ ਲਏ ਆਪਾਂ, ਇੰਨਾ ਕੁ ਅਦਰਕ, ਇੱਕ ਟਮਾਟਰ ਤੇ ਦੋ ਲਸਣ ਦੀਆਂ ਗੰਢੀਆਂ। ਇਹਨਾਂ ਨੂੰ ਆਪਾਂ ਛਿੱਲ ਕੇ ਕੱਟ ਕੇ ਤਿਆਰ ਕਰ ਲੈਨੇ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਗਲਾਸ ਚੌਲ। ਆ ਲਓ ਜੀ, ਗੰਢੇ ਤੇ ਅਦਰਕ, ਲਸਣ, ਟਮਾਟਰ ਆਪਾਂ ਕੱਟ ਲਿਆ ਵਾ। ਐਦਾਂ ਦਾ ਆਪੇ ਲੰਬੇ ਲੰਬੇ ਲੱਛੇ ਅਦਰਕ ਦੇ ਕੱਟੇ ਆ, ਲੰਬਾ ਹੀ ਆਪਾਂ ਲਸਣ ਕੱਟਿਆ, ਜਿਹੜੀਆਂ ਆਪਾਂ 10 ਕੁ ਤੁਰੀਆਂ ਲਈਆਂ ਵਾ। ਤੇ ਬਰੀਕ ਬਰੀਕ ਆਪਾਂ ਟਮਾਟਰ ਕੱਟਿਆ ਤੇ ਲੰਬੇ ਲੰਬੇ ਸਲਾਈਸ ਆਪਾਂ ਗੰਢੇ ਕੱਟ ਲਏ ਆ। ਤੇ ਇਹਦੇ ਵਿੱਚ ਦੋ ਮਿਰਚਾਂ ਹਰੀਆਂ ਪਾਵਾਂਗੇ ਆਪਾਂ। ਤੇ ਆਜੋ ਆਪਾਂ ਲਾਉਨੇ ਆ ਤੜਕਾ। ਆਜੋ ਆਪਾਂ ਚੌਲਾਂ ਨੂੰ ਲਾਉਨੇ ਆ ਤੜਕਾ। ਇੰਡਕਸ਼ਨ ਔਨ ਕਰ ਲਈਏ ਤੇ ਚੌਲ ਬਣਾਵਾਂਗੇ ਆਪਾਂ ਪਿੱਤਲ ਦੇ ਪਤੀਲੇ ਵਿੱਚ। ਪਤੀਲੇ 'ਚ ਆਪਾਂ ਤੇਲ ਪਾ ਲੈਨੇ ਸਰੋਂ ਦਾ। ਸਰੋਂ ਦੇ ਤੇਲ 'ਚ ਆਪਾਂ ਚੌਲ ਬਣਾਵਾਂਗੇ। ਸੜ ਗਿਆ ਤੇ ਇਹਦੇ ਵਿੱਚ ਪਾ ਲੈਨੇ ਆਪਾਂ ਜੀਰਾ। ਆਪਾਂ ਹੋਰ ਕੋਈ ਮਸਾਲੇ ਨਹੀਂ ਪਾ ਰਹੇ, ਇਕੱਲਾ ਜੀਰਾ ਹੀ ਪਾਵਾਂਗੇ ਤੇ ਸਿੰਪਲ ਤਰੀਕੇ ਨਾਲ ਚੌਲ ਬਣਾਵਾਂਗੇ, ਕਿਉਂਕਿ ਬੱਚੇ ਨਹੀਂ ਜ਼ਿਆਦਾ ਤੇਜ਼ ਮਸਾਲਿਆਂ ਵਾਲੇ ਖਾਂਦੇ। ਤੇ ਤੇਲ ਆਪਣਾ ਜੀਰਾ ਵੀ ਸੜ ਗਿਆ ਤੇ ਆਪਾਂ ਜਿਹੜਾ ਲਸਣ ਲਿਆ ਵਾ ਕੱਟ ਕੇ, ਇਹ ਪਾ ਲੈਨੇ ਆ। ਨਾਲ ਪਾ ਲਾਂਗੇ ਅਦਰਕ। ਲਸਣ ਅਦਰਕ ਆਪਣਾ ਥੋੜਾ ਜਿਹਾ ਲਾਲ ਹੋ ਗਿਆ ਤੇ ਹੁਣ ਆਪਾਂ ਪਾ ਲਾਂਗੇ ਇਹ ਗੰਢੇ। ਗੰਢੇ ਵੀ ਆਪਣੇ ਥੋੜੇ ਜਿਹੇ ਬਰਾਊਨ ਹੋ ਗਏ ਤੇ ਹੁਣ ਆਪਾਂ ਟਮਾਟਰ ਪਾ ਲੈਨੇ ਆ। ਨਾਲ ਹੀ ਦੋ ਹਰੀਆਂ ਮਿਰਚਾਂ ਆਪਾਂ ਕੱਟ ਕੇ ਲਈਆਂ, ਪਾ ਲੈਨੇ। ਤੇ ਆਹ ਵੇਖੋ ਜੀ, ਆਪਣੇ ਗੰਢੇ, ਟਮਾਟਰ, ਅਦਰਕ ਭੁੱਜ ਗਿਆ। ਇਹਦੇ ਵਿੱਚ ਆਪਾਂ ਪਾਉਨੇ ਆ ਛੋਲੇ।
ਆਪਣਾ ਛੋਲੀਆ ਜਿਹੜਾ ਇਹ ਭੁੱਜ ਗਿਆ। ਦੇਖੋ, ਆਪਾਂ ਇੰਨਾ ਕੁ ਇਹਨੂੰ ਭੁੰਨਣਾ ਵਾ। ਇਹਦੇ ਵਿੱਚ ਆਪਾਂ ਪਾਉਣੇ ਸਵਾਦ ਅਨੁਸਾਰ ਲੂਣ। ਛੋਲੀਆ ਆਪਣਾ ਭੁੱਜ ਗਿਆ ਤੇ ਆਪਾਂ ਪਾਣੀ ਪਾ ਲੈਨੇ ਇਹਦੇ ਵਿੱਚ। ਆਪਣਾ ਚੌਲ ਆ ਤੇ ਆਪਾਂ ਚਾਰ ਗਲਾਸ ਪਾਣੀ ਪਾਵਾਂਗੇ ਤੇ ਆਪਾਂ ਘੱਟ ਸੇਕ ਤੇ ਇਹਨਾਂ ਨੂੰ, ਚੌਲਾਂ ਨੂੰ ਹੁਣ ਪਕਾਵਾਂਗੇ। ਆਹ ਲਓ ਜੀ, ਆਪਣੇ ਛੋਲੀਏ ਨੂੰ ਆ ਗਿਆ ਉਬਾਲਾ ਤੇ ਆਪਾਂ ਇਹਦੇ ਵਿੱਚ ਪਾ ਲੈਨੇ ਆ ਇਹ ਚੌਲ, ਜਿਹੜੇ ਦੋ ਗਲਾਸ ਆਪਾਂ ਲਏ ਆ ਧੋ ਕੇ। ਇਹਨੂੰ ਹੁਣ ਆਪਾਂ ਘੱਟ ਗੈਸ ਤੇ ਪਕਾਵਾਂਗੇ ਤੇ ਫਿਰ ਆਪਾਂ ਵੇਹਨੇ ਆ 10 ਕੁ ਮਿੰਟਾਂ ਬਾਅਦ ਚੌਲਾਂ। ਇਹ ਛੋਲੀਏ ਦੀ ਬਿਰਿਆਨੀ ਬਣੂਗੀ ਅੱਜ, ਛੋਲੀਏ ਵਾਲੀ ਬਿਰਿਆਨੀ। ਤੇ ਆਹ ਲਓ ਜੀ, ਆਪਾਂ ਵੇਖ ਲੈਨੇ ਆ ਇੱਕ ਵਾਰੀ, ਚੌਲ ਆਪਣੇ 50 ਕੁ ਪਰਸੈਂਟ ਪੱਕ ਗਏ ਆ। ਇਹ ਆਪਾਂ ਹੁਣ ਅਜੇ ਹੋਰ 10-5 ਮਿੰਟ ਇਹਨੂੰ ਪਕਾਵਾਂਗੇ ਤੇ ਫੇਰ ਵੇਖਦੇ ਆਂ। ਆਹ ਲਓ ਜੀ, ਚੌਲ ਆਪਣੇ ਬਣ ਗਏ ਆ। ਦੇਖੋ ਕਿੱਡੇ ਸੋਹਣੇ ਬਾਸਮਤੀ ਦੇ ਚੌਲ ਤੇ ਕਿੱਡੇ ਲੰਬੇ ਲੰਬੇ ਬਣੇ ਆ। ਇਹਨੂੰ ਆਪਾਂ ਦਮ ਦੇ ਲੈਨੇ ਆ। 10 ਮਿੰਟ ਆਪਾਂ ਦਮ ਦੇ ਕੇ ਇਹਨੂੰ ਰੈਸਟ ਰੱਖਾਂਗੇ ਤੇ ਚੌਲ ਆਪਣੇ ਤਿਆਰ। ਤੇ ਆਹ ਲਓ ਜੀ, ਚੌਲ ਆਪਣੇ ਛੋਲੀਏ ਵਾਲੇ ਬਣ ਗਏ ਆ ਤੇ ਆਪਾਂ ਇੱਕ ਡੋਂਗੇ 'ਚ ਕੱਢ ਲਏ ਆ। ਚੌਲ ਆਪਣੇ ਕਿੱਡੇ ਵਧੀਆ ਬਣੇ ਆ, ਬਾਸਮਤੀ ਦੇ ਚੌਲ ਆ ਲੰਬੇ ਲੰਬੇ ਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਚੌਲ ਬਹੁਤ ਸਵਾਦ ਬਣੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।
ਲਾਈਨ ਲੱਗੀ ਚੌਲਾਂ ਵਾਸਤੇ, ਕਦੋਂ ਐਂਡ ਹੁੰਦਾ ਟੀਵੀ।
ਚਲੋ ਖਾਓ ਪੁੱਤ ਪਾ ਕੇ ਆਪਣੇ।